ਸਾਧੂ ਜੱਗ ਵਿੱਚ ਰਹਿੰਦੇ ਨੇ ਬੇਗਾਨੇ ਬਣ ਕੇ। ਜਿਹੜੇ ਰੱਬ ਦੇ ਪਿਆਰੇ ਨੇ ਉਹ ਜੱਗ ਨਾਲ ਬਹੁਤਾ ਮੋਹ ਨਹੀਂ ਪਾਉਂਦੇ ਹੁੰਦੇ। ਵੇਖ ਲਓ ਜੁੱਤੀਆਂ ਗੰਢੀਆਂ, ਪਰ ਪ੍ਰੇਮ ਵਾਲੇ ਕੀ ਕਹਿੰਦੇ, ਜੁੱਤੀਆਂ ਤੇ ਬਹਾਨਾ ਸੀ, ਟੁੱਟੀਆਂ ਰੂਹਾਂ ਗੰਢੀਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਹੜਾ ਟਕਾ ਦੇ ਗਿਆ ਉਹਦਾ ਵੀ ਭਲਾ, ਜਿਹੜਾ ਨਾ ਦੇ ਕੇ ਗਿਆ ਉਹਦਾ ਵੀ ਭਲਾ। ਆਪਣੇ ਵਾਲਾ ਹਾਲ ਨਹੀਂ, ਆਪਾਂ ਤੇ ਕਹਿੰਦੇ ਇੱਥੇ ਹੀ ਰੱਖ ਜਾ, ਪੈਸੇ ਦੇ ਜਾਈ, ਇਹ ਲੈ ਜਾਈ, ਨਹੀਂ ਨਹੀਂ ਦਿੰਦੇ ਆਪਾਂ। ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁੰਦੇ ਹੀਰਿਆਂ ਤੋਂ ਮਹਿੰਗੇ। ਜਿਨ੍ਹਾਂ ਨੇ ਨਾਮ ਜਪਿਆ ਹੁੰਦਾ ਨਾ, ਜਿਨ੍ਹਾਂ ਨੇ ਬੰਦਗੀ ਕੀਤੀ ਹੋਵੇ, ਉਹ ਹੀਰਿਆਂ ਤੋਂ ਵੀ ਮਹਿੰਗੇ ਨੇ। ਉਹਨਾਂ ਦੀ ਕੀਮਤ ਕੋਈ ਪਾਏ ਨਹੀਂ ਸਕਦਾ। ਆਖੋ ਸਤਨਾਮ।
ਵਾਹ।
ਹੁੰਦੇ ਹੀਰਿਆਂ ਤੋਂ ਮਹਿੰਗੇ, ਅੰਦਰ ਭਾਵਨਾ ਕੀ ਆ, ਅੰਦਰ ਗਰੀਬੀ ਕਿੰਨੀ ਆ। ਹੁੰਦੇ ਹੀਰਿਆਂ ਤੋਂ ਮਹਿੰਗੇ, ਰਹਿੰਦੇ ਆਨੇ ਬਣ ਕੇ, ਉਹ ਮਾਣ ਨਹੀਂ ਕਰਦੇ। ਆਨੇ ਦੀ ਨਿਆਈ ਭਾਵ ਕਹਿਣ ਦਾ ਇੰਨਾ ਮਨ ਨੀਵਾਂ ਰੱਖਦੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਨੇ ਸਾਰੀ ਜ਼ਿੰਦਗੀ ਅਰਦਾਸਾਂ ਕੀਤੀਆਂ। ਕਦੇ ਮੇਲ ਕੇ ਵੇਖਿਓ ਆਪਾਂ ਕਿੱਥੇ ਖੜੇ ਆ, ਉਹਨਾਂ ਦਾ ਜੀਵਨ ਕਿੱਥੇ ਆ। ਉਹਨਾਂ ਨੇ ਸਾਰੀ ਉਹਨਾਂ ਦੀ ਬਾਣੀ ਪੜ੍ਹਿਓ, ਉਹਨਾਂ ਦੇ ਬਚਨ ਪੜ੍ਹਿਓ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।
ਦੇਖੇ।
ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਜੀ। ਉਹਨਾਂ ਨੇ ਸਾਰੀ ਜ਼ਿੰਦਗੀ ਅਰਦਾਸਾਂ ਕੀਤੀਆਂ। ਹੁਣ ਤੁਸੀਂ ਬੜੇ ਕਹਿ ਦਿਓਗੇ ਬਾਬਾ ਜੀ ਮੈਂ ਵੀ ਅਰਦਾਸਾਂ ਕਰਦਾ, ਸਾਡੀ ਸਾਰੀ ਜ਼ਿੰਦਗੀ ਲੰਘੀ ਗੁਰੂ ਘਰ ਜਾਂਦਿਆਂ ਦੀ, ਬਾਬਾ ਜੀ ਅਸੀਂ ਸੇਵਾ ਵੀ ਕਰਦੇ ਆਂ, ਅਸੀਂ ਅਰਦਾਸਾਂ ਵੀ ਕਰਦੇ ਆਂ, ਪਰ ਮੈਨੂੰ ਮਾਫ ਕਰਿਓ, ਸਾਡੀਆਂ ਅਰਦਾਸਾਂ ਵਿੱਚ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਅਰਦਾਸਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ। ਆਪਾਂ ਆ ਕੇ ਕੀ ਮੰਗਿਆ? ਧੀਆਂ ਪੁੱਤਰਾਂ ਦੇ ਸੁੱਖ, ਦਾਤਾਂ ਮੰਗੀਆਂ, ਜ਼ਮੀਨਾਂ, ਕੋਠੀਆਂ, ਗੱਡੀਆਂ, ਕਾਰਾਂ ਮੰਗੀਆਂ। ਕਈ ਦਾਤਾਂ ਪਾ ਕੇ ਬੇਈਮਾਨ ਹੁੰਦਿਆਂ ਦੇਰ ਨਹੀਂ ਲਾਉਂਦੇ, ਕਹਿਣਗੇ ਕਿਹੜਾ ਗੁਰਦੁਆਰਾ ਹੁਣ, ਮੁੰਡਾ ਬਾਹਰ ਕੈਨੇਡਾ ਚਲਿਆ ਗਿਆ, ਅਰਦਾਸ ਹੋ ਗਈ, ਹੁਣ ਬਾਬਾ ਜੀ ਕਿਹੜਾ ਗੁਰਦੁਆਰਾ, ਹੁਣ ਕਿਹੜਾ ਅਖੰਡ ਪਾਠ ਸਾਹਿਬ ਕਹਿੰਦੇ ਹੋ, ਕਿਹੜਾ ਲੰਗਰ ਦੀ ਸੇਵਾ ਕਿਹੜੀ ਕਹਿੰਦੇ ਹੋ ਤੁਸੀਂ। ਬੇਈਮਾਨ ਹੋਣ ਵਾਲਿਆਂ ਦੀ ਕਮੀ ਨਹੀਂ, ਮੁਨਕਰ ਹੋਣ ਵਾਲਿਆਂ ਦੀ ਕਮੀ ਨਹੀਂ।
ਆਪਾਂ ਸਾਰੀ ਜ਼ਿੰਦਗੀ ਅਰਦਾਸਾਂ ਕੀਤੀਆਂ, ਦਾਤਾਂ ਹੀ ਮੰਗੀਆਂ, ਜ਼ਮੀਨਾਂ, ਕੋਠੀਆਂ, ਗੱਡੀਆਂ, ਕਾਰਾਂ ਹੀ ਮੰਗੀਆਂ, ਮਹਾਰਾਜ ਮੇਰੀ ਗਰੀਬੀ ਕੱਟਿਓ, ਮੇਰਾ ਸੋਹਣਾ ਘਰ ਬਣ ਜੇ, ਰੰਗ ਭਾਗ ਲੱਗ ਜਾਣ। ਪਰ ਜਿਨ੍ਹਾਂ ਦਾ ਅਵਤਾਰ ਦਿਹਾੜਾ ਮਨਾ ਰਹੇ ਹੋ, ਉਹਨਾਂ ਨੇ ਸਾਰੀ ਜ਼ਿੰਦਗੀ ਅਰਦਾਸਾਂ ਕਰਕੇ ਕੀ ਮੰਗਿਆ? ਦਰਸ਼ਨ। ਦਰਸ਼ਨ ਮੰਗੋ ਦੇਹ ਪਿਆਰੇ। ਸਾਰੀ ਜ਼ਿੰਦਗੀ ਅਰਦਾਸਾਂ ਕੀਤੀਆਂ, ਦਰਸ਼ਨ ਮੰਗੇ। ਉਹਨਾਂ ਦੇ ਜੀਵਨ ਦਾ ਵੱਡਾ ਗੁਣ ਕਹਿ ਦਿਆਂ, ਉਹਨਾਂ ਨੇ ਕਦੇ ਮਾਣ ਕੀਤਾ ਹੀ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਕੀ ਪੜਿਆ ਪ੍ਰਾਨੀ, ਕਿਆ ਮੇਰਾ ਕਿਆ ਤੇਰਾ, ਜਿੰਦ ਮੇਰੀਏ ਜਿੰਦ ਮੇਰੀਏ।